ਕਰ ਦੇਣੀ ਆ। ਬੜੇ ਬੜੇ ਵਿਦਵਾਨ ਆਪਣੇ ਨਗਰ ਵਿੱਚ ਇਹ ਆਏ ਆ ਤੇ ਉਹਨਾਂ ਦੇ ਵੀ ਆਪਾਂ ਆਇਆ 100 ਰੁਪਇਆ ਆਇਆ। ਸਾਡੇ ਭੈਣ ਜੀ ਬੀਬੀ ਮੀਤੀ ਜੀ, ਉਹਨਾਂ ਵੱਲੋਂ 100, ਉਹ ਆਪਣੇ ਨਗਰ ਦੇ ਨੇ ਸਾਡੇ ਪਤੀ ਤੇ ਉਹਨਾਂ ਵੱਲੋਂ ਮਾਇਆ ਆਈ ਆ। ਹੋਰ ਸੰਗਤਾਂ ਵੱਲੋਂ 100-100, 50-50 ਰੁਪਏ ਮਾਇਆ ਆਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਗਰ ਰਤਨਗੜ੍ਹ ਵਿਖੇ ਹਰ ਸਾਲ ਦੀ ਤਰ੍ਹਾਂ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਬਾਬਾ ਕੀਰਤਨ ਸਿੰਘ ਸਾਹਿਬ ਜੀ, ਬਾਬਾ ਮੱਖਣ ਸਿੰਘ ਸਾਹਿਬ ਜੀ ਅਤੇ ਬਾਬਾ ਗੱਜਣ ਸਿੰਘ ਸਾਹਿਬ ਜੀ ਤੇ ਗਊਆਂ ਦੇ ਸੇਵਾਦਾਰ ਮਿਸਲ ਸ਼ਹੀਦਾਂ ਤਰਨਾ ਦਲ ਦੇ ਬਾਬਾ ਪਾਲਾ ਸਿੰਘ ਸਾਹਿਬ ਜੀ, ਉਹਨਾਂ ਦੀ ਸਮੁੱਚੀ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ ਬਰਸੀ ਸਮਾਗਮ ਮਨਾਏ ਜਾਂਦੇ ਨੇ। ਸਮੁੱਚੇ ਨਗਰ ਨਿਵਾਸੀਆਂ ਵੱਲੋਂ, ਸਮੁੱਚੇ ਨਗਰ ਨਿਵਾਸੀ ਇਲਾਕੇ ਦੀ ਸਾਧ ਸੰਗਤ ਵੱਲੋਂ, ਦੇਸ਼ਾਂ ਵਿਦੇਸ਼ਾਂ 'ਚ ਰਹਿਣ ਵਾਲੇ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ, ਦਲ ਪੰਥ ਨੂੰ ਸੱਦ ਕੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਹਨ। ਹਰ ਰੋਜ਼ ਦੇ ਦੀਵਾਨ ਸਜਦੇ ਹਨ ਸਵੇਰੇ ਸ਼ਾਮ। ਅੱਜ ਜੋ ਭਾਰੀ ਜੋੜ ਮੇਲਾ ਹੈ ਕਿ ਦੀਵਾਨ ਸਜੇ ਹਨ ਤੇ ਸ਼ਾਮ ਨੂੰ ਘੋੜ ਦੌੜ ਹੋਵੇਗੀ, ਕਬੱਡੀ ਹੋਵੇਗੀ, ਗੁਰੂ ਕਾ ਦੇਗ ਲੰਗਰ ਵਰਤ ਰਿਹਾ, ਜੋ ਖਾਲਸੇ ਪੰਥ ਦੀ ਮਾਨ ਮਰਯਾਦਾ ਹੈ ਕਿ ਚੱਕਰਵਰਤੀ ਵਿਚਰ ਕੇ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਗੁਰੂ ਕੀ ਸੰਗਤ ਨੂੰ ਗੁਰੂ ਦੇ ਨਾਲ ਜੋੜਨਾ, ਅੰਮ੍ਰਿਤ ਛਕਾਉਣਾ, ਅੰਮ੍ਰਿਤ ਹਲਾਸ਼ੀ ਕਰਨਾ ਅਗਲੇ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਇਹ ਖਾਲਸੇ ਦੀ ਮਾਨ ਮਰਯਾਦਾ ਹੈ। ਉਸੇ ਮਾਨ ਮਰਯਾਦਾ ਨੂੰ ਲੈ ਕੇ ਉਸੇ ਤਰ੍ਹਾਂ ਹੀ ਮਹਾਂਪੁਰਖਾਂ ਦਾ ਦਲ ਵੀ ਹੀ ਵਿਚਰਦਾ ਹੈ ਤੇ ਮਹਾਂਪੁਰਖਾਂ ਦੇ ਨਾਲ ਜੋ ਵੀ ਸੰਗਤਾਂ ਪਿਆਰ ਕਰਦੀਆਂ ਨੇ, ਉਹ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੀ ਬਰਸੀ ਮਨਾਇਆ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ। ਬਾਬਾ ਜੀ, ਅੱਜ ਜਿਹੜੀ ਬਰਸੀ ਕਰਾ ਰਹੇ ਹੋ, ਉਹਦੇ ਬਾਰੇ ਦੱਸੋ ਸਾਨੂੰ।
ਅਸੀਂ ਨਾ, ਸਾਡੇ ਨਾ ਨਗਰ ਦੇ ਵਿੱਚ ਬਾਪੂ ਬਿਸ਼ਨ ਸਿੰਘ ਦੀ ਬਹੁਤ ਹੀ ਕਿਰਪਾ ਸੀ। ਉਹ ਆਪਣੇ ਮੁੱਢ ਤੋਂ ਹੀ ਇੱਥੇ ਸਾਡੇ ਪਿੰਡ ਦੇ ਵਿੱਚ ਆਉਂਦੇ ਰਹੇ ਆ। ਇਹ ਤਰਨਾ ਦਲ ਆ, ਬਾਬਾ ਬਕਾਲਾ ਸਾਹਿਬ ਮੌਜੂਦ ਹੈੱਡ ਅਫਸਰ ਇਹਨਾਂ ਦਾ, ਤੇ ਹੁਣ ਮੌਜੂਦਾ ਜਥੇਦਾਰ ਆ ਬਾਬਾ ਜੋਗਾ ਸਿੰਘ ਤੇ ਸੰਤ ਗੁਰਦੇਵ ਸਿੰਘ ਜੀ ਸ਼ਹੀਦ ਬਾਗ ਅਨੰਦਪੁਰ ਸਾਹਿਬ ਤੋਂ, ਉਹ ਵੀ ਇੱਥੇ ਆਏ ਆ ਤੇ ਉਹਨਾਂ ਦੀ ਰਹਿਨੁਮਾਈ ਹੇਠ ਹੀ ਅਸੀਂ ਜਿਹੜਾ ਵੀ ਇਹ ਸਾਰੀ ਪਿੰਡ ਦੀ ਸੰਗਤ, NRI ਵੀਰ ਸਾਰੇ ਰਲ ਕੇ ਅਸੀਂ ਇਹ ਪਿੰਡ ਦਾ ਹਰ ਸਾਲ ਹੀ ਅਸੀਂ ਇਹ ਮੇਲਾ ਇੱਥੇ ਮਨਾਉਂਦੇ ਉਹਨਾਂ ਦੀ ਯਾਦ ਵਿੱਚ। ਬਾਬਾ ਜੋਗਾ ਸਿੰਘ ਜੀ ਜਿਹੜੇ ਮੌਜੂਦਾ ਹੁਣ ਇਸ ਵੇਲੇ ਦੇ ਜਥੇਦਾਰ ਆ, ਉਹ ਵੀ ਇੱਥੇ ਪਹੁੰਚੇ ਆ। ਇਹ ਘੋੜਿਆਂ ਦੀ ਸੇਵਾ, ਦਲ ਪੰਥ, ਨਿਹੰਗ ਸਿੰਘ ਫੌਜਾਂ ਸਭ ਇੱਥੇ ਚੜ੍ਹਦੀ ਕਲਾ ਦੇ ਨਾਲ ਇੱਥੇ ਬੜਾ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਲਾਗੋਂ ਲਾਗੋਂ ਉਹ ਵੀ ਆਉਂਦੀਆਂ ਇੱਥੇ ਤੇ ਬੜਾ ਚੜ੍ਹਦੀ ਕਲਾ ਦੇ ਨਾਲ ਵੀ ਸੰਗਤਾਂ ਦੇ ਵਿੱਚ ਉਤਸ਼ਾਹ ਆ, ਸੰਗਤਾਂ ਦਾ ਬਹੁਤ ਜ਼ਿਆਦਾ ਪ੍ਰੇਮ ਆ। ਬਾਬੇ ਜੋਗਾ ਸਿੰਘ ਜੀ ਮੌਜੂਦਾ ਜਥੇਦਾਰ ਤਰਨਾ ਦਲ, ਉਹਨਾਂ ਨਾਲ ਵੀ ਬਹੁਤ ਜ਼ਿਆਦਾ ਪ੍ਰੇਮ ਸੰਗਤਾਂ ਦਾ, ਸੰਗਤਾਂ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੀਆਂ ਤੇ ਉਹ ਵੀ ਬਹੁਤ ਪਿਆਰ ਕਰਦੇ ਸੰਗਤਾਂ ਨੂੰ।
ਲੰਗਰ ਦੇ ਪ੍ਰਵਾਹ।
ਤੇ ਲੰਗਰ ਦੇ ਪ੍ਰਵਾਹ ਜਿਹੜੇ ਉਹ ਐ ਚੱਲਣ ਡਏ ਉਦਣ ਦੇ ਹੀ ਤੇ ਕੱਲ ਤੱਕ ਵੀ, ਕੱਲ ਵੀ ਬਾਬਿਆਂ ਨੇ ਇੱਥੇ ਘੋੜ ਦੌੜ ਹੋਣੀ ਆ, ਮਹੱਲਾ ਕੱਢਣਾ ਵਾ ਤੇ ਸੰਗਤਾਂ ਇੱਥੇ ਆਉਣਗੀਆਂ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਖਾਲਸਾ।
ਕਿੰਨੇ ਕਿੰਨੇ ਟਾਈਮ ਹੋ ਗਿਆ ਨਾਲ ਜੁੜੇ ਨੂੰ?
ਸਾਨੂੰ ਜੀ ਅਸੀਂ ਛੋਟੇ ਛੋਟੇ ਹੁੰਦਿਆਂ ਤੋਂ ਹੀ, ਬਚਪਨ ਤੋਂ ਹੀ ਅਸੀਂ ਮਹਾਂਪੁਰਖਾਂ ਦੇ ਨਾਲ ਜੀ। ਸਾਨੂੰ ਕੋਈ 50-55 ਸਾਲ ਦੀ ਉਮਰ ਹੋ ਚੱਲੀ ਆ। ਸਾਡੇ ਸਾਰੇ ਜਿਹੜੇ ਵੱਡੇ ਵਡੇਰੇ ਉਹ ਵੀ ਇੱਥੇ ਹੀ ਸਾਰੇ ਵੀ ਮਹਾਂਪੁਰਖਾਂ ਦੇ ਨਾਲ ਚੱਲੇ ਆਉਂਦੇ ਆ।
ਬਾਬੇ ਵੀ ਆ ਗਏ।